ਸਤਿ ਸ੍ਰੀ ਅਕਾਲ ਜੀ ਦੋਸਤੋ, ਤੁਹਾਡਾ ਸਵਾਗਤ ਆ JeeT Tv ਤੇ। ਤੇ ਦੋਸਤੋ, ਜਿਹੜੀ ਅੱਜ ਆਪਣੀ ਵੀਡੀਓ, ਆਪਣਾ ਪੁਰਾਣਾ ਚੈਨਲ, ਜਿਹੜੀ ਅੱਜ ਆਪਾਂ ਟੌਪਿਕ ਤੇ ਗੱਲ ਕਰਨੀ ਆ, ਕੁਛ ਇਹ ਵੀ ਕਾਰਨ ਸੀਗੇ, ਆਪਾਂ ਫਿਲੀਪੀਨ ਮਨੀਲਾ ਤੇ ਵੀਡੀਓ ਪਾਉਂਦੇ ਰਹੇ ਹਾਂ, ਜੋ ਸੱਚਾਈ ਸੀਗੀ ਉੱਥੋਂ ਦੀ ਨਾ, ਆਪਾਂ ਉਹ ਦੱਸਦੇ ਰਹੇ ਹਾਂ। ਤੇ ਉਹ ਵੀ ਜਿਹੜਾ ਆਪਣਾ ਪੁਰਾਣਾ ਚੈਨਲ ਸੀਗਾ ਪੰਜਾਬੀ ਜਾਪਾਨ ਤੋਂ, ਉਹ ਇਸੇ ਕਰਕੇ ਉੱਥੋਂ ਵੀ ਕੁਛ ਕੁ ਸਟ੍ਰਾਈਕਾਂ ਜਿਹੜੀਆਂ ਉਹ ਵੱਜੀਆਂ ਸੀਗੀਆਂ ਸੱਚ ਬੋਲਣ ਕਰਕੇ। ਕਿਉਂਕਿ ਜਦੋਂ ਕਿਸੇ ਨਜਾਇਜ਼ ਪੈਸਾ ਕਿਸੇ ਨੇ ਖਾਣਾ ਹੁੰਦਾ ਜਾਂ ਕਿਸੇ ਨਾਲ ਪੰਜਾਬ ਬੈਠੇ ਨਾਲ ਠੱਗੀ ਧੋਖਾ ਕਿਸੇ ਨੇ ਕਰਨਾ ਹੁੰਦਾ ਨਾ, ਤੇ ਉਹ ਜੇ ਕੋਈ ਚੈਨਲ ਮਤਲਬ ਸੱਚ ਬੋਲੂਗਾ ਉਸ ਬਾਰੇ, ਤੇ ਜਿਹੜੇ ਬੰਦੇ ਨੇ ਪੈਸੇ ਖਾਣੇ ਹੁੰਦੇ ਆ ਹਰਾਮ ਦੇ, ਤੇ ਉਹ ਬੰਦੇ ਨੂੰ ਤਕਲੀਫ ਹੋਊਗੀ। ਆਪਣਾ ਉਹ ਪਹਿਲਾ ਚੈਨਲ ਸੀਗਾ ਪੰਜਾਬੀ ਜਾਪਾਨ ਤੋਂ YouTube ਤੇ, ਜਿਹੜਾ ਫਿਲੀਪੀਨ ਬਾਰੇ ਸਿਰਫ ਆਪਾਂ ਹੀ ਬੋਲਿਆ। ਅਜੇ ਤੱਕ ਕਿਸੇ ਵੀ ਚੈਨਲ ਵਾਲੇ ਨੇ ਅਜੇ ਤੱਕ ਇਹਦੇ ਤੇ ਵੀਡੀਓ ਨਹੀਂ ਪਾਈ, ਕਿਸੇ ਨੇ ਇਹ ਵਿਸ਼ਾ ਜਿਹੜਾ ਉਹ ਨਹੀਂ ਛੂਹਿਆ। ਕਾਰਨ ਉੱਥੇ ਕੀ ਹੈ, ਜਿਹੜੇ ਉੱਥੇ ਮੁੰਡੇ ਪੇਜ ਚਲਾਉਂਦੇ ਆ ਭਾਈ, ਉਹ ਡਰਦੇ ਨਹੀਂ ਬੋਲਦੇ। ਉੱਥੇ ਬਹੁਤ ਕੁਛ ਜਿਹੜਾ ਉਹ ਇਦਾਂ ਦਾ ਹੋ ਜਾਂਦਾ, ਵਾਪਰ ਜਾਂਦਾ। ਤੁਸੀਂ ਆਮ ਹੀ ਦੇਖਿਆ ਕਿ ਪੰਜਾਬੀ ਜਿਹੜੇ ਗੋਲੀਆਂ ਨਾਲ ਮਾਰ ਦਿੱਤੇ ਜਾਂਦੇ ਆ। ਪਰ ਮੇਰਾ ਮਕਸਦ ਤੁਹਾਡੇ ਨਾਲ ਹਮੇਸ਼ਾ ਹੀ ਤੁਹਾਨੂੰ ਸੱਚਾਈ ਦੱਸਣ ਦੀ ਮੇਰਾ ਫਰਜ਼ ਆ। ਸੋ ਭਾਈ, ਇਹ ਜਿਹੜੀ ਵੀਡੀਓ ਅੱਜ ਵਾਲੀ ਤੇ ਇਹਦੇ ਅੱਜ ਹੁਣ ਫਿਲੀਪੀਨ ਜਾਣਾ ਚਾਹੀਦਾ ਨਵਿਆਂ ਨੂੰ, ਜਾਂ ਜਿਹੜੇ ਉੱਥੇ ਗਏ ਲੋਕ ਆ, ਜਿਹੜੇ ਬਹੁਤ ਮੈਨੂੰ ਲੋਕਾਂ ਨਾਲ ਉੱਥੋਂ ਮੈਨੂੰ ਮੈਸੇਜ ਆਉਂਦੇ ਕਿ ਬਾਈ ਅਸੀਂ ਜਾਪਾਨ ਆਉਣਾ। ਹੁਣ ਜਿਹੜੇ ਮਨੀਲਾ ਪੰਜਾਬ ਤੋਂ ਗਏ ਹੋਏ ਆ, ਉਹ ਕਾਹਤੋਂ ਜਾਪਾਨ ਆਉਣਾ ਚਾਹੁੰਦੇ ਆ? ਹੁਣ ਤੁਸੀਂ ਇਹ ਸੋਚ ਲਿਓ, ਤੇ ਤੁਸੀਂ ਇੱਥੇ ਪੰਜਾਬ ਬੈਠੇ ਮਨੀਲਾ ਜਾਣਾ ਚਾਹੁੰਦੇ ਆ, ਮਨੀਲਾ ਵਾਲੇ ਗਾਂਹ। ਦੋਸਤੋ, ਸਭ ਤੋਂ ਜ਼ਿਆਦਾ ਜਿਹੜਾ ਮੈਂ ਇਸ ਗੱਲ ਦਾ ਦੁੱਖ ਵੀ ਆ ਕਿ ਜਿਹੜਾ ਜਦੋਂ ਲੋਕਡਾਊਨ ਹੋਇਆ, ਉਦੋਂ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਨੁਕਸਾਨ ਹੋਇਆ, ਉਹ ਮਨੀਲਾ ਵਾਲੇ ਆਪਣੇ ਪੰਜਾਬੀ ਵੀਰਾਂ ਦਾ ਹੋਇਆ। ਬਹੁਤ ਜ਼ਿਆਦਾ ਜਿਹੜੇ ਉੱਥੇ ਵਧੀਆ ਲੋਕ ਵੀ ਰਹਿੰਦੇ ਆ ਤੇ ਬਹੁਤ ਜ਼ਿਆਦਾ ਕਹਿ ਲਓ ਵੀ ਜਿਹੜੀ ਹੈਲਪ ਵੀ ਕਰਦੇ ਆ ਉਹ ਹਰ ਪੱਖ ਤੋਂ, ਹਨਾ। ਪਰ ਕੁਛ ਕੁ ਲੋਕ ਆ, ਇਹ ਕੁਛ ਕੁ ਲੋਕਾਂ ਦੀ ਗੱਲ ਮੈਂ ਕਰੂੰਗਾ, ਯਾਨੀ ਸਾਰੇ ਨਹੀਂ ਆਪਾਂ ਕਹਿ ਸਕਦੇ ਕਿ ਬਹੁਤ ਜ਼ਿਆਦਾ ਲੋਕ ਜਿਹੜੇ ਮਿਹਨਤ ਕਰ ਰਹੇ ਉੱਥੇ, ਆਪਦਾ ਕੰਮ ਧੰਦਾ ਕਰ ਰਹੇ ਆ, ਪਰ ਕੁਛ ਕੁ ਲੋਕ ਆ ਜਿਹੜੇ ਉਹ ਸਾਰੇ ਪੰਜਾਬੀਆਂ ਦੇ ਨਾਂ ਨੂੰ ਧੱਬਾ ਲਾਉਂਦੇ ਆ। ਕਿਸੇ ਉੱਥੇ ਪੰਜਾਬ ਬੈਠਿਆਂ ਨੂੰ ਕਹਿ ਦਿੰਦੇ ਆ ਕਿ ਭਾਈ, ਜਿੱਦਾਂ ਕੋਈ ਰਿਸ਼ਤੇਦਾਰ ਹੁੰਦਾ ਜਾਂ ਕੋਈ, ਕਿਉਂਕਿ ਫਿਲੀਪੀਨ ਦੇ ਵਿੱਚ ਬਾਈ ਕੋਈ ਕਿਸੇ ਦਾ ਰਿਸ਼ਤੇਦਾਰ ਨਹੀਂ, ਕਿਉਂਕਿ ਉੱਥੇ ਪੈਸਿਆਂ ਦਾ ਕੰਮ ਆ, ਹੋਰ ਉੱਥੇ ਡੱਕਾ ਕੰਮ ਨਹੀਂਗਾ। ਉਹ ਉੱਥੇ ਜਦੋਂ ਜਾਂਦੇ ਆ, ਕੁਛ ਕੁ ਲੋਕ ਉੱਥੇ ਜਾਂਦੇ ਆ, ਤਾਂ ਉੱਥੇ ਜਾ ਕੇ ਕਹਿ ਦਿੰਦੇ ਕਿ ਬਈ ਸਾਡਾ ਤਾਂ ਉੱਥੇ ਫੈਂਸ ਦਾ ਕੰਮ ਆ। ਉਹ ਜਿਹੜੇ ਪੰਜਾਬ ਬੈਠੇ ਹੁੰਦੇ ਆ, ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਤਾਂ ਉੱਥੇ ਕਿਤੇ ਇਹਨਾਂ ਨੇ ਕੋਈ ਦੁਕਾਨ ਦਕੂਨ ਖੋਲ੍ਹੀ ਆ, ਉੱਥੇ ਲੋਕੀ ਜਾਂਦੇ ਆ ਤੇ ਪੈਸੇ ਲੈ ਕੇ ਉਹ ਆ ਜਾਂਦੇ, ਤੇ ਲੋਕੀ ਆਪ ਹੀ ਉੱਥੇ ਜਿਹੜੀਆਂ ਉਹ ਕਿਸ਼ਤਾਂ ਫੜਾ ਜਾਂਦੇ ਆ, ਤੇ ਜਿਹੜਾ ਵਿਆਜ ਆ ਉੱਥੇ ਬਹੁਤ ਜ਼ਿਆਦੇ ਆ। ਚਲੋ, ਜਾਣੀ ਦੀ ਇਹ ਤਾਂ ਹੁੰਦਾ ਸਬਜ਼ ਬਾਗ ਵੀ ਸਾਡੇ ਕੋਲੇ ਤਾਂ ਉੱਥੇ ਐਦਾਂ ਵਾ, ਐਦਾਂ ਵਾ, ਉਹ ਹਰੇਕ ਬੰਦਾ ਉਹ ਕਰਦਾ ਹੀ ਆ।
ਹੁਣ ਜਾਣੀ ਦੀ ਉੱਥੋਂ ਦੀ ਸੱਚਾਈ ਕੀ ਆ ਕੰਮ ਦੀ, ਮੈਂ ਸਟੈਪ ਬਾਈ ਸਟੈਪ ਮੈਂ ਇਹਦੇ ਤੇ ਆਪਾਂ ਵੀਡੀਓ ਪਾਉਂਦੇ ਰਵਾਂਗੇ। ਸੱਚਾਈ ਦੋਸਤੋ ਇਹ ਆ, ਤੁਹਾਡੇ ਉੱਥੇ ਜਿਹੜੇ ਜਦੋਂ ਤੁਸੀਂ ਨਵੇਂ ਜਾਓਗੇ ਉੱਥੇ, ਇਹ ਨਵਿਆਂ ਲਈ ਆ, ਜਿਹੜੇ ਪੁਰਾਣੇ ਆ ਵੀਰੋ ਉਹਨਾਂ ਜਿਹੜੇ ਉੱਥੇ ਰਹਿ ਰਹੇ ਆ ਉਹਨਾਂ ਲਈ ਇਹ ਨਹੀਂ ਗੀ। ਜਦੋਂ ਤੁਸੀਂ ਇੰਡੀਆ ਤੋਂ ਤੁਹਾਨੂੰ ਕੋਈ ਬੰਦਾ ਕਹਿ ਦਿੰਦਾ ਕਿ ਭਾਈ 7 ਲੱਖ ਲਊਂਗਾ, 5 ਲੱਖ ਲਊਂਗਾ, ਵਿੱਚੇ ਤੇਰਾ ਕੰਮ ਪਵਾ ਦੂੰਗਾ, ਆਹ ਕਰਾ ਦੂੰਗਾ, ਮੋਟਰ ਲੈ ਦੂੰਗਾ, ਇਹ ਉੱਥੇ ਪੈਕੇਜ ਹੀ ਲੈਂਦੇ ਆ ਜਿਹਨੇ ਪੈਸੇ ਉਹ ਖਾਣੇ ਹੁੰਦੇ ਆ। ਹੁਣ ਇਹਦੇ 'ਚ ਇੱਕ ਗੱਲ ਸਮਝਣ ਵਾਲੀ ਆ ਵੀ ਜਿਹੜੇ ਤੁਹਾਡੇ ਕੰਮ 'ਚ ਪੈਸੇ ਕਿੰਨੇ ਲੈਣੇ ਆ ਉਹਨਾਂ ਨੇ, ਕੰਮ 'ਚ ਕਿੰਨੇ ਪਾ ਕੇ ਦੇਣੇ ਆ, ਕਿਹੋ ਜਿਹੀਆਂ ਗਾਹਕਾਂ 'ਚ ਪਾ ਕੇ ਦੇਣਗੇ। ਕਈ ਵਾਰੀ ਤਾਂ ਜਿਹੜੇ ਬੰਦੇ ਤੁਹਾਨੂੰ ਸੱਦਦੇ ਆ ਉਹ ਆਪਦੇ ਜਿਹੜੇ ਗਾਹਕਾਂ ਜਿਹੜੀਆਂ ਹੁੰਦੀਆਂ ਦੁਕਾਨਾਂ ਵਾਲੇ ਵੀ ਉਹਨਾਂ ਨੂੰ ਉਹ ਪੈਸੇ ਤੁਹਾਡਾ ਕੰਮ ਉਹਨਾਂ 'ਚ ਪਵਾ ਦਿੱਤਾ ਜਾਂਦਾ ਵੀ ਜਿਹੜਾ ਉਹਨਾਂ ਨੂੰ ਉਹਨਾਂ ਦੀ ਜਿਹੜੀ ਉਹ ਗਾਹਕ ਹੁੰਦੀ ਆ ਵੀ ਉਹ ਉਹਨਾਂ ਨੂੰ ਪੈਸੇ ਦੇ ਹੀ ਨਹੀਂ ਰਹੀ ਹੁੰਦੀ ਤੇ ਉਹਨਾਂ ਦਾ ਕੋਈ 4-5 ਹਜ਼ਾਰ ਉਹਨਾਂ ਲਈ ਰਿਹਾ ਹੁੰਦਾ, ਉਹ ਉਹੀ ਕੱਟ ਕੇ ਆਪਦੇ ਪੈਸੇ ਉਹ ਤੇ ਤੁਹਾਡਾ ਪੈਸਾ ਉਹ ਉਹਨਾਂ ਨੂੰ ਫੜਾ ਦਿੰਦੇ ਆ। ਉਹ ਆਪਦੇ ਪੈਸੇ 5-5 7-7 ਹਜ਼ਾਰ ਜਿੰਨਾ ਵੀ ਮਰਿਆ ਹੁੰਦਾ ਤੇ ਉਹ ਲੋਕੀ ਆਪਦਾ ਪੈਸਾ ਜਿਹੜਾ ਉਹ ਉੱਥੋਂ ਕੱਢ ਲੈਂਦੇ ਆ। ਇਹੋ ਜਿਹਾ ਜਿਹੜਾ ਉਹ ਬਹੁਤ ਕੁਛ ਦੋਸਤੋ ਚੱਲ ਰਿਹਾ। ਫਿਰ ਤੁਹਾਨੂੰ ਨਵੇਂ ਬੰਦੇ ਨੂੰ ਜਿਹੜੀਆਂ ਉਹ ਗਾਹਕਾਂ ਵਾ ਉੱਥੋਂ ਦੀਆਂ, ਜਦੋਂ ਆਪਾਂ ਤੁਸੀਂ ਕਹਿ ਲਓ ਵੀ ਜੇ ਤੁਸੀਂ ਇੱਥੇ ਕਿਸੇ ਸ਼ਹਿਰ 'ਚ ਵੜ ਗਏ ਤਾਂ ਤੁਸੀਂ ਇੱਕ ਪਾਸਿਓਂ ਉਹ ਲੱਗ ਜਾਣਾ ਪੈਸੇ ਦੇਣ ਉਹ ਕਿਸੇ ਗਾਹਕ ਨੂੰ, ਕਿਸੇ ਨੇ ਦੇ ਤੇ, ਕਿਸੇ ਨੇ ਨਹੀਂ ਦਿੱਤੇ, ਕੋਈ ਦੁਕਾਨ ਬੰਦ ਕਰ ਦਿੰਦਾ। ਕਿਉਂਕਿ ਅੱਜ ਦੇ ਟਾਈਮ 'ਚ ਫਿਲੀਪੀਨ ਦੇ ਲੋਕਾਂ ਦਾ ਵੀ ਮਨ ਵੀ ਬਦਲ ਗਿਆ, ਕਿਉਂਕਿ ਜਿਹੜੇ ਚੰਗੇ ਚੰਗੇ ਮੰਨ ਲਓ ਜਿਨ੍ਹਾਂ ਦੀ ਚੰਗੀ ਉਗਰਾਹੀ ਸੀਗੀ ਉਹਨਾਂ ਨਾਲ ਵੀ ਮੇਰੀ ਗੱਲ ਹੁੰਦੀ ਆ, ਉਹ ਖੁਦ ਕਹਿੰਦੇ ਆ ਕਿ ਬਾਈ ਹੁਣ ਉਹ ਅਗਲਾ ਕੰਮ ਨਹੀਂ ਰਿਹਾ। ਬਹੁਤ ਜ਼ਿਆਦਾ ਜਿਹੜੇ ਪੁਰਾਣੇ ਲੋਕ ਸੀਗੇ ਉਹ ਇੱਥੋਂ ਮੁੜ ਚੁੱਕੇ ਆ। ਕਾਰਨ ਕੀ ਸੀਗਾ ਕਿ ਕੰਮ ਜਿਹੜਾ ਉਹ ਇੱਕੇਦਮ ਡਿੱਗ ਪਿਆ। ਜਿਹੜਾ ਹੋਰ ਕੰਮ ਆ ਵੀ ਆਪਾਂ ਕਹਿ ਦਿੰਦੇ ਆ ਕਿ ਵੀ ਹੋਰ ਕੰਮ ਇੱਥੇ ਵੀ ਬਈ ਕੋਈ ਜੌਬ ਵਗੈਰਾ ਮਿਲ ਜਾਂਦੀ ਆ, ਉਹ ਉੱਦਾਂ ਦਾ ਬਹੁਤ ਆ ਜਿਹੜਾ ਉਹ ਕੰਮ ਘੱਟ ਆ। ਕੁਛ ਕੁ ਮੁੰਡੇ ਕਰਦੇ ਵੀ ਆ, ਪਰ ਉਹਦੇ ਨਾਲ ਕੀ ਆ ਉੱਥੇ ਖਰਚਾ ਪਾਣੀ ਹੀ ਜਿਹੜਾ ਉਹ ਚੱਲਦਾ ਵਾ। ਫਿਰ ਹੁਣ ਆਪਾਂ ਗੱਲ ਜਿਹੜੀ ਇਹ ਕਰ ਲਈ ਆ ਕਿ ਹੁਣ ਭਾਈ ਵੀ ਜੇ ਤਾਂ ਤੁਸੀਂ ਉੱਥੇ ਇੰਨੇ ਪੈਸੇ ਲਾ ਕੇ ਜਾਓਗੇ ਤੇ ਭਾਈ ਉੱਥੇ ਤੁਹਾਡਾ ਕੰਮ ਚੱਲੇ ਜਾਂ ਨਾ ਚੱਲੇ, ਉਹ ਤੁਹਾਡੇ ਭਾਈ ਕਿਸਮਤ ਤੇ ਆ। ਜਦੋਂ ਨੂੰ ਤੁਹਾਨੂੰ ਬੋਲੀ ਆਉਣੀ ਆ ਜਾਂ ਤੁਸੀਂ ਉੱਥੇ ਕੁਛ ਸਿੱਖਣਾ ਵਾ, ਬੋਲੀ ਬਾਲੀ ਆਉਣੀ ਆ, ਉਦੋਂ ਨੂੰ ਤਾਂ ਜਿਹੜੇ ਚਾਰ ਪੈਸੇ ਤੁਹਾਡੇ ਕੋਲੇ ਹੋਣਗੇ ਤਾਂ ਉਹ ਅਗਲੇ ਬੋਰੀ 'ਚ ਪਾ ਕੇ ਤੇ ਤੁਹਾਨੂੰ ਬਾਹਰ ਰੱਖ ਦਿੰਦੇ ਆ। ਸੋ ਹੁਣ ਇੱਕ ਜਿਹੜੇ ਮਾਪਿਆਂ ਦੇ ਦਿਮਾਗਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਕਿ ਸਾਡਾ ਤਾਂ ਧੀ ਪੁੱਤ ਇੱਥੇ ਨਸ਼ਾ ਕਰਦਾ ਵਾ ਤੇ ਅਸੀਂ ਇਹਨੂੰ ਬਾਹਰ ਕੱਢ ਦਈਏ। ਹੁਣ ਨਸ਼ੇ ਵਾਲੀ ਗੱਲ ਸੁਣ ਲਓ ਦੋਸਤੋ, ਨਸ਼ਾ ਉੱਥੇ ਬਹੁਤ ਜ਼ਿਆਦਾ ਵਾ। ਤੁਸੀਂ ਚਾਹੇ ਉੱਥੋਂ ਚਿੱਟਾ ਲੈ ਲਓ, ਚਾਹੇ ਤੁਸੀਂ ਕੋਈ ਟਰਾਮਾਡੋਲ ਲੈ ਲਓ, ਕੋਈ ਵੀ ਤੁਸੀਂ ਨਸ਼ਾ ਉੱਥੋਂ ਜਿਹੜਾ ਜਿਵੇਂ ਪੰਜਾਬ 'ਚ ਚੱਲਦਾ ਤੇ ਉਵੇਂ ਹੀ ਜਿਹੜਾ ਦੋਸਤੋ ਨਸ਼ਾ ਉੱਥੇ ਚੱਲਦਾ ਵਾ।
ਕਿਉਂਕਿ ਹਰ ਇੱਕ ਟਾਈਮ ਬੰਦੇ ਦੀ ਜੇਬ 'ਚ ਪੈਸੇ ਰਹਿੰਦੇ ਆ ਤੇ ਜਨਾਨੀ ਬਾਜੀ ਜਿਹੜੀ ਉਹ ਕਹਿ ਲਓ ਵੀ ਉੱਥੇ ਭਾਈ ਉਹ ਓਪਨ ਆ ਕੰਮ। ਬਹੁਤ ਲੋਕ, ਮੈਨੂੰ ਸ਼ਰਮ ਆਉਂਦੀ ਆ ਦੱਸਦੇ ਨੂੰ ਇਹ ਗੱਲ, ਬਹੁਤ ਲੋਕ ਆ ਦੋਸਤੋ ਜਿਹੜੇ ਇਸ ਕੰਮ 'ਚ ਉਜੜੇ ਆ ਉੱਥੇ, ਕਿਉਂਕਿ ਸ਼ਰੇਆਮ ਜਿਹੜਾ ਉੱਥੇ ਉਹ ਕੰਮ ਚੱਲਦਾ ਵਾ ਤੇ ਕਈਆਂ ਦੇ ਉੱਥੇ ਉਹ ਵਾਪਸ ਵੀ ਨਹੀਂ ਜਾਂਦੇਗੇ ਤੇ ਕਈ ਉੱਥੇ ਇਸ ਜਨਾਨੀ ਬਾਜੀ ਕਰਕੇ ਉੱਥੇ ਬੈਠੇ ਆ। ਸੋ ਭਾਈ ਇਹ ਵੀ ਸੱਚ ਆ ਉੱਥੋਂ ਦਾ। ਕੋਈ ਵੀ ਦੋਸਤ ਆ ਜਿਹੜੇ ਵਧੀਆ ਕੰਮਕਾਰ ਕਰਦੇ ਆ ਉੱਥੇ, ਹਨਾ, ਉਹਨਾਂ ਨੂੰ ਇਹ ਗੱਲ ਸਹੀ ਲੱਗੂਗੀ। ਸੋ ਇਹ ਸੀਗੀਆਂ ਦੋਸਤੋ ਜਿਹੜੀਆਂ ਗੱਲਾਂ ਬਾਤਾਂ ਵੀ ਅੱਜ ਦੇ ਟਾਈਮ 'ਚ ਵੀ ਮੈਂ ਕਹਿੰਦਾ, ਜਾਂ ਤੁਸੀਂ ਕਿਸੇ ਨੂੰ ਵੀ ਪੁੱਛ ਕੇ ਦੇਖ ਲਓ, ਮੈਂ ਕਹਿੰਦਾ ਵੀ ਜੇ ਕੋਈ ਤੁਹਾਨੂੰ ਸਹੀ ਬੰਦਾ ਮਿਲੇ ਤਾਂ ਫੇਰ ਉਹ ਤੁਹਾਨੂੰ ਸੱਚ ਦੱਸੇ। ਸੋ ਭਾਈ ਦੋਸਤੋ, ਅੱਜ ਦੇ ਟਾਈਮ 'ਚ ਮੈਂ ਕਹਿੰਦਾ ਵੀ ਭਾਈ ਤੁਹਾਨੂੰ ਫਿਲੀਪੀਨ ਵਾਲਾ ਰਿਸਕ ਨਹੀਂ ਲੈਣਾ ਚਾਹੀਦਾ, ਕਿਉਂਕਿ ਜਿਹੜਾ ਵੀ ਬੰਦਾ ਕੋਈ ਤੁਹਾਨੂੰ ਕਹਿੰਦਾ ਹੋਊਗਾ ਕਿ ਆ ਜਾ ਤੈਨੂੰ 5 ਲੱਖ 'ਚ ਮੈਂ ਸੱਦ ਦਿੰਦਾ, 7 ਲੱਖ 'ਚ, ਜਿਹੜਾ ਸਹੀ ਤੁਹਾਡਾ ਦੋਸਤ ਹੋਊਗਾ, ਤੁਹਾਡਾ ਰਿਸ਼ਤੇਦਾਰ ਹੋਊਗਾ, ਉਹ ਇਹੀ ਗੱਲ ਕਹੂਗਾ ਕਿ ਯਾਰ ਤੁਸੀਂ ਮੇਰਾ ਵੀਰ ਨਾ ਆਓ, ਕਿਉਂਕਿ ਅਸੀਂ ਪੰਜਾਬ ਬੈਠੇ ਸਮਝਦੇ ਤਾਂ ਉਹ ਹੁੰਦੇ ਹੀ ਨਹੀਂਗੇ। ਪਰ ਜਿਹੜਾ ਸਹੀ ਬੰਦਾ ਹੋਊਗਾ, ਜਿਹਨੇ ਤੁਹਾਡੇ ਚੋਂ ਰੁਪਈਆ ਵੀ ਨਹੀਂ ਖਾਣਾ ਹੋਊਗਾ, ਤੁਹਾਨੂੰ ਸਹੀ ਸਲਾਹ ਦਊਗਾ ਬਾਈ। ਜਿਹਨੇ ਤੁਹਾਡੇ ਚੋਂ ਪੈਸੇ ਖਾਣੇ ਆ, ਉਹ ਤੁਹਾਨੂੰ ਜ਼ਰੂਰ ਕਹੂਗਾ ਕਿ ਬਾਈ ਆ ਜਾ ਚੜ੍ਹਿਆ, ਕਿਉਂਕਿ ਉਹਨੂੰ ਤੁਹਾਡੇ ਤੱਕ ਕੋਈ ਮਤਲਬ ਨਹੀਂ ਹੋਊਗਾ। ਉਹਨੂੰ ਤੁਹਾਡੇ ਜਿਹੜਾ ਤੁਸੀਂ ਪੈਸੇ ਲੈ ਕੇ ਆਉਂਗੇ, ਉਹਨੇ ਤੁਹਾਡੇ ਚੋਂ ਪੈਸੇ ਖਾਣੇ ਆ, ਉਹ ਤਾਂ ਕਰਕੇ ਹੀ ਆ ਓਨਾ ਟਾਈਮ ਤੁਹਾਨੂੰ ਕਹਿੰਦਾ ਵੀ ਆ ਜਾ। ਸੋ ਭਾਈ ਜਿਹੜੀਆਂ ਗਾਹਕਾਂ ਉੱਥੇ ਉਹ ਪੈਸੇ ਹੁਣ ਨਹੀਂ ਦਿੰਦੀਆਂ ਗੀਆਂ, ਚੰਗੇ ਚੰਗੇ ਬੰਦਿਆਂ ਦੀਆਂ ਜਿਹਨਾਂ ਦੀ ਬਹੁਤ ਜ਼ਿਆਦਾ ਉਗਰਾਹੀ ਸੀਗੀ, ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਬਾਈ ਵੀ ਹੁਣ ਉਹ ਗੱਲ ਨਹੀਂ ਰਹਿ ਗਈ, ਉੱਥੋਂ ਬਹੁਤ ਜ਼ਿਆਦਾ ਲੋਕੀ ਆ ਜਿਹੜੇ ਅਮਰੀਕਾ, ਕੈਨੇਡਾ ਉਹ ਲੰਘ ਗਏ ਤੇ ਜਾ ਵੀ ਰਹੇ ਆ। ਕੁਛ ਕੁ ਲੋਕ ਜਿਹੜੇ ਇੰਡੀਆ ਵੀ ਵਾਪਸ ਜਾ ਵੜੇ। ਮੈਨੂੰ ਬਹੁਤ ਜ਼ਿਆਦਾ ਮੈਸੇਜ ਜਿਹੜੇ ਉਹ ਆਉਂਦੇ ਵੀ ਆ ਪੇਜ ਤੇ ਆ, ਤੁਸੀਂ ਮੈਂ ਸਕਰੀਨਸ਼ਾਟ ਉਹਦੇ ਵਿੱਚ ਲਾ ਦਿੰਦਾ ਪੇਜ ਤੇ ਵੀ ਆ ਸਾਰੇ ਜਿਹੜੇ ਤੁਸੀਂ ਆਹ ਦੇਖ ਰਹੇ ਆ, ਇਹ ਸਾਰੇ ਜਿਹੜੇ ਫਿਲੀਪੀਨ ਤੋਂ ਇਹ ਮੈਨੂੰ ਮੈਸੇਜ ਆਏ ਆ। ਸੋ ਭਾਈ ਜਾਪਾਨ ਵਾਲੀ ਜੇ ਤੁਸੀਂ ਵੀਡੀਓ ਦੇਖਣੀ ਆ, ਕਿਉਂਕਿ ਜਾਪਾਨ ਦੇ ਵਿੱਚ ਵੀ ਭਾਈ ਰੂਲ ਚੇਂਜ ਹੋਏ ਆ ਹਨਾ, ਉਹਦੀ ਵੀਡੀਓ ਵੀ ਆਪਣੇ ਚੈਨਲ ਤੇ ਪਈ ਆ, ਉਹ ਵੀ ਜ਼ਰੂਰ ਦੇਖ ਲਿਓ, ਕਿਉਂਕਿ ਅੱਗੇ ਫਿਲੀਪੀਨ ਤੋਂ ਲੋਕੀ ਆ ਕੇ ਇੱਥੇ ਆਏ ਵੀ ਆ ਬਹੁਤ ਜ਼ਿਆਦਾ, ਬਹੁਤ ਮੁੰਡੇ ਸੈੱਟ ਵੀ ਹੋਏ ਆ। ਪਰ ਹੁਣ ਆ ਜਿਹੜੇ ਜਾਪਾਨ ਦੇ ਨਵੇਂ ਰੂਲ ਆ, ਉਹ ਵੀ ਚੇਂਜ ਹੋਏ ਆ। ਸੋ ਭਾਈ ਮੇਰਾ ਮਕਸਦ ਸਿਰਫ ਤੁਹਾਨੂੰ ਜਾਣਕਾਰੀ ਦੇਣਾ ਹੁੰਦਾ, ਬਾਕੀ ਤੁਸੀਂ ਅੱਗੇ ਦੇਖਣਾ ਹਨਾ ਵੀ ਕੀ ਕਰਨਾ। ਮੈਂ ਅੱਗੇ ਇੰਨਾ ਸੱਚ ਬੋਲਣ ਕਰਕੇ ਜਿਹੜਾ ਆਪਦਾ ਚੈਨਲ ਉਹ ਬੰਦ ਕਰਵਾਇਆ ਵਾ, ਕਿਉਂਕਿ ਅੱਜ ਤੱਕ ਕਿਸੇ ਨੇ ਇਹ ਗੱਲ ਕਰਨ ਦੀ ਜੁਰਤ ਨਹੀਂ ਕੀਤੀ ਗੀ ਕਿ ਫਿਲੀਪੀਨ ਬਾਰੇ ਕੋਈ ਵੀਡੀਓ ਪਾ ਦੇ। ਪਰ ਆਪਣਾ ਪਹਿਲਾ ਚੈਨਲ ਆ ਜਿਹੜਾ ਸੱਚ ਬੋਲਦਾ ਹਰੇਕ ਗੱਲ ਤੇ। ਪਰ ਅਸੀਂ ਫੇਰ ਵੀ ਜਿਹੜਾ ਸੱਚ ਬੋਲਣ ਵਾਲੇ ਦਾ ਕਦੇ ਸਾਥ ਨਹੀਂ ਦਿੰਦੇ, ਕਦੇ ਅਸੀਂ ਇਹ ਨਹੀਂ ਗਾ ਕਿ ਵੱਧ ਤੋਂ ਵੱਧ ਉਹ ਸ਼ੇਅਰ ਕਰ ਦਈਏ ਵੀਡੀਓ ਹਨਾ, ਅਸੀਂ ਆਪਦੇ ਤੱਕ ਹੀ ਉਹ ਰੱਖ ਲੈਂਦੇ ਕਿ ਸਾਨੂੰ ਪਤਾ ਲੱਗ ਗਿਆ। ਪਰ ਦੋਸਤੋ ਤੁਸੀਂ ਜਿਹੜਾ ਗੰਦ ਮੰਦ ਤਾਂ ਬਹੁਤ ਸ਼ੇਅਰ ਕਰਦੇ ਆ, ਪਰ ਆਪਣਾ ਚੈਨਲ ਨੂੰ ਜ਼ਰੂਰ ਸਪੋਰਟ ਕਰੋ। ਤੁਸੀਂ ਆਪਦੇ ਪਰਿਵਾਰ 'ਚ ਵੀ ਬੈਠ ਕੇ ਦੇਖ ਸਕਦੇ ਆ। ਹੋਰ ਤੁਹਾਨੂੰ ਕੁਛ ਵੀ ਲੱਗੇ ਕਿ ਬਾਈ ਇਸ ਮਸਲੇ ਤੇ ਆਹ ਵੀਡੀਓ ਕਰੋ ਹਨਾ, ਆਪਾਂ ਉਸ ਦੇਸ਼ ਤੇ ਵੀ ਕਰ ਦਾਂਗੇ। ਜੇ ਤੁਹਾਨੂੰ ਲੱਗਦਾ ਕਿ ਬਈ ਫਿਲੀਪੀਨ ਦੇ ਵਿੱਚ ਅੱਜ ਕੱਲ੍ਹ ਆਹ ਚੱਲ ਰਿਹਾ, ਐਦਾਂ ਉਹ ਲੁੱਟ ਕਰ ਰਹੀ, ਤਾਂ ਤੁਹਾਡਾ ਕੋਈ ਨਾਮ ਵੀ ਨਹੀਂ ਆਊਗਾ। ਤੁਸੀਂ ਮੈਨੂੰ ਮੈਸੇਜ ਕਰ ਸਕਦੇ ਆ, ਪੇਜ ਤੇ ਮੈਸੇਜ ਕਰ ਲਿਓ, ਸੋ ਆਪਾਂ ਉਹ ਗੱਲ ਕਰਾਂਗੇ ਦੋਸਤੋ। ਸੋ ਭਾਈ ਹੁਣ ਫਿਲੀਪੀਨ ਜਾਣ ਦਾ ਕੋਈ ਵੀ ਫਾਇਦਾ ਨਹੀਂਗਾ ਦੋਸਤੋ। ਜਿਹੜੇ ਕੋਈ ਤੁਹਾਡੇ ਕੋਲੇ ਚਾਰ ਪੈਸੇ ਹੈਗੇ ਆ, ਜੇ ਤੁਸੀਂ ਬਾਹਰ ਕਿਸੇ ਜਾਣਾ ਹੀ ਚਾਹੁੰਦੇ ਆ, ਯੂਰਪ ਜਾਂ ਕਿਤੇ ਵੀ ਤੁਸੀਂ ਜਾਣਾ ਚਾਹੁੰਦੇ ਆ, ਤੇ ਮੈਂ ਇੱਕ ਆਹ ਕਰ ਲੱਗਾ ਮੈਂਸ਼ਨ ਪੇਜ ਆ ਇਹ, ਇਹਨਾਂ ਨਾਲ ਤੁਸੀਂ ਗੱਲ ਕਰੋ। ਮਨਪ੍ਰੀਤ ਸਿੰਘ ਫੈਂਸਰ ਮੁੰਡਾ, ਇਹਨਾਂ ਦਾ ਚੰਡੀਗੜ੍ਹ ਆਫਿਸ ਆ। ਕੋਈ ਵੀ ਪੈਸਾ ਇਹ ਤੁਹਾਡੇ ਤੋਂ ਪਹਿਲਾਂ ਨਹੀਂ ਲੈਣਗੇ। ਸਾਰੇ ਪੈਸੇ ਆ ਜਿਹੜੇ ਤੁਹਾਡੇ ਤੋਂ ਵੀਜ਼ਾ ਹੁਣ ਜਦੋਂ ਲੱਗ ਗਿਆ ਤੁਹਾਡਾ, ਉਦੋਂ ਬਾਅਦ ਚੋਂ ਲੈਣਗੇ। ਜਿਹੜੇ ਦੇਸ਼ ਤੁਸੀਂ ਕਹੋਗੇ ਉਸੇ ਦੇਸ਼ ਤੁਹਾਨੂੰ ਇਹ ਗਾਈਡ ਕਰਨਗੇ ਤੇ ਸਾਰਾ ਕੁਝ ਬਹੁਤ ਵਧੀਆ, ਕੋਈ ਪੈਸੇ ਦਾ ਰਿਸਕ ਨਹੀਂਗਾ, ਕੋਈ ਕੁਛ ਨਹੀਂਗਾ। ਬਹੁਤ ਵਧੀਆ ਸੋਚ ਵਾਲੇ ਇਹ ਮੁੰਡਾ ਵਾ। ਸੋ ਭਾਈ ਇਹਨਾਂ ਨਾਲ ਜਰੂਰ ਸੰਪਰਕ ਕਰਿਓ। ਆ ਤੁਸੀਂ ਨੰਬਰ ਵੀ ਦੇਖ ਸਕਦੇ ਆ ਤੇ ਇਹਨਾਂ ਦਾ ਜਿਹੜਾ ਸਕਾਈ ਜਿਹੜਾ ਇਹਨਾਂ ਦਾ ਨਾਮ ਆ ਤੇ ਉਹ ਜਰੂਰ ਦੇਖਿਓ ਤੇ ਇਹਨਾਂ ਨਾਲ ਜਰੂਰ ਗੱਲਬਾਤ ਕਰਿਓ ਜੇ ਕੋਈ ਦੋਸਤ ਚਾਹੁੰਦਾ। ਧੰਨਵਾਦ ਜੀ ਦੋਸਤੋ, ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ। ਧੰਨਵਾਦ ਜੀ।